ਹੱਥ ਬੰਨ੍ਹ ਕੇ ਉਹਨਾਂ ਦੇ ਘਰ ਮੂਹਰੇ ਅਰਜ਼ੀਆਂ ਲੈ ਕੇ ਕੌਣ ਜਾਊਗਾ? ਬਸ ਆਹ ਸਿਆਪਾ ਹੈ, ਐਂ ਰੱਖੋ ਕਹਿੰਦੇ ਇਹਨਾਂ ਨੂੰ ਚੱਕਰ ਵਿੱਚ ਪਾ ਕੇ।
ਆ ਗਿਆ, ਕਰਨੀ ਗੱਲ।
ਸੋ ਵੀਰੋ, ਕੋਈ ਗੱਲ ਕੋਈ ਗੱਲ ਨਹੀਂ।
ਕਰਨੀ ਤਾਂ ਮੈਂ ਇੱਥੇ ਖੜਾ।
ਸੋ ਵੀਰੋ, ਬਾਅਦ 'ਚ ਕਰ ਲੈ, ਬਾਅਦ 'ਚ ਕਰ ਲੈ।
ਡਰਾਈਵਰ ਯਾਦ ਹੀ ਹੈਗਾ, ਯਾਦ ਹੀ ਰਵੇਗਾ।
ਸੋ ਵੀਰੋ, ਆਪਾਂ ਨੂੰ ਸੋਚਣਾ ਪਊਗਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂਜੀ ਹਾਂਜੀ, ਕੋਈ ਨੀ। ਵੀਰੋ, ਇੰਨਾ ਇੰਨਾ ਬੁਰਾ ਹਾਲ ਕੀਤਾ, ਨੌਜਵਾਨ ਇਹਨਾਂ ਨੇ ਨਸ਼ਿਆਂ ਤੇ ਲਾਤੇ।
ਮੇਰਾ ਮਾਲਕ ਸੀ ਮੈਂ।
ਸਾਡੇ ਪੁੱਤ ਪੋਤੇ, ਸਾਡੀਆਂ ਧੀਆਂ ਕੁੜੀਆਂ ਡਿਗਰੀਆਂ ਲੈ ਕੇ ਘਰੇ ਮੁੜ ਆਏ। ਮਾਂ ਕਹਿੰਦੀ ਹੈ, ਪੁੱਤ ਭੈਣ ਦਾ ਵਿਆਹ ਕਰਨਾ ਹੈ, ਤੇਰੇ ਬਹੁਤ ਵਧੀਆ ਨੰਬਰ ਆਏ ਸੀ, ਤੂੰ ਪਾਸ ਹੋ ਗਿਆ, ਜਦ ਸਰਕਾਰ ਕੋਲੇ ਜਾ ਕੇ ਨੌਕਰੀ ਲੈ ਕੇ ਆ। ਖੰਡ ਵਾਲਾ ਦਹੀਂ ਮੂੰਹ 'ਚ ਪਾ ਕੇ ਸ਼ਗਨ ਕਰਕੇ ਭੇਜਦੀ ਹੈ ਮਾਂ, ਤੇ ਆਥਣ ਨੂੰ ਸ਼ਾਮ ਨੂੰ ਉਹ ਆਪਣੇ ਮੋਢਿਆਂ ਤੇ ਲਾਠੀ ਚਾਰਜਾਂ ਦੇ ਨਿਸ਼ਾਨ ਲੈ ਕੇ ਆ ਜਾਂਦਾ, ਜ਼ਖਮ ਲੈ ਕੇ ਆ ਜਾਂਦਾ, ਤੇ ਮਾਂ ਉਹੀ ਫਿਰ ਰੂਹ ਨਾਲ ਉਹਦੇ ਮੋਢੇ ਸੇਕਦੀ ਸੇਕਦੀ ਕਹਿੰਦੀ ਹੁੰਦੀ ਹੈ, ਉਹ ਤਾਂ ਆਪਾਂ ਨੂੰ ਨਹੀਂ ਚਾਹੀਦੀ ਹਜੇ ਨੌਕਰੀਆਂ, ਦੋ ਰੋਟੀਆਂ ਘੱਟ ਖਾ ਲਾਂਗੇ, ਆਪਾਂ ਨਹੀਂ ਜਾਣਾ। ਆਹ ਹਾਲਤ ਕਰਤੀ ਸਾਡੀ। ਆਹ ਟੈਂਕੀਆਂ ਤੇ ਚੜੇ ਬੈਠੇ ਨੇ, ਆਹ ਝੰਡੇ ਕਦੀਮ ਬੈਠੇ ਨੇ। ਟੈਟ ਪਾਸ, ਇੰਨਾ ਔਖਾ ਟੈਸਟ ਹੈ ਟੀਚਰਾਂ ਦਾ, ਉਹ ਪਾਸ ਕਰਕੇ ਟੈਂਕੀਆਂ ਤੇ ਚੜੇ ਬੈਠੇ ਧੀਆਂ ਭੈਣਾਂ ਸਾਡੀਆਂ, ਮੁਟਿਆਰ ਧੀਆਂ ਭੈਣਾਂ। ਆਹ ਠੰਡ ਦੇ ਵਿੱਚ ਜਦੋਂ ਰਾਤ ਨੂੰ ਆਪਾਂ ਹੀਟਰ ਲਾ ਕੇ ਦੋ ਰਜਾਈਆਂ ਲੈ ਕੇ ਸੌਂਦੇ ਆ, ਉਹ ਸਾਡੀਆਂ ਮੁਟਿਆਰ ਭੈਣਾਂ ਪਾਣੀ ਦੀਆਂ ਟੈਂਕੀਆਂ ਤੇ ਤਾਰਿਆਂ ਦੀ ਲੋ ਥੱਲੇ ਸੌਂਦੀਆਂ। ਕਿੱਧਰ ਗਈ ਫਿਰ ਹੁਣ ਨੰਨੀ ਸ਼ਾਂ ਹਰਸਿਮਰਤ ਕੌਰ? ਹਰ 15 ਮਿੰਟਾਂ ਬਾਅਦ ਆ ਜਾਂਦੀ ਹੈ ਪੀਟੀਸੀ ਚੈਨਲ ਤੇ, ਧੀਆਂ ਬਚਾਓ, ਧੀਆਂ ਬਚਾਓ, ਧੀਆਂ ਬਚਾਓ। ਧੀਆਂ ਬਚਾ ਲਾਂਗੇ ਬੀਬਾ, ਪਰ ਵਿਆਹਾਂਗੇ ਕਿਹਦੇ ਨਾਲ? ਤੇਰਾ ਭਾਈ ਪੁੱਤ ਖਾ ਗਿਆ ਪੰਜਾਬ ਦੇ ਚਿੱਟੇ 'ਚ ਮਜੀਠੀਆ। ਵੱਡਾ ਭਾਈ, ਮਿਹਰਬਾਨੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਬਹੁਤ ਮਿਹਰਬਾਨੀ। ਸੋ ਵੀਰੋ, ਆਪਾਂ ਨੂੰ ਇਕੱਠੇ ਹੋਣਾ ਪਊਗਾ, ਹੋਰ ਕੋਈ ਚਾਰਾ ਨਹੀਂ ਹੈਗਾ। ਹੁਣ ਕੋਈ ਨੌਕਰੀ ਨਹੀਂ ਦਿੱਤੀ ਕਿਸੇ ਨੂੰ, ਆਪਦੇ ਧੀਏ ਪੁੱਤ ਸਾਰੇ ਲਾਏ ਹੋਏ ਨੇ ਲੁੱਟ ਤੇ। ਜਿੰਨੇ ਜਲਾਲਾਬਾਦ ਦੇ ਵਿੱਚ ਨਜਾਇਜ਼ ਪਰਚੇ ਹੋਏ ਨੇ, ਜਿੰਨੇ ਜਲਾਲਾਬਾਦ 'ਚ ਨਜਾਇਜ਼ ਕਬਜ਼ੇ ਹੋਏ ਨੇ, ਜਿੰਨੀਆਂ ਗੁੰਡਾਗਰਦੀਆਂ ਹੋਈਆਂ ਨੇ, 99% ਚ ਮਾਂਟੇ ਦਾ ਨਾਂ ਆਉਂਦਾ। ਮਾਂਟਾ ਇਹ ਕੌਣ ਹੈ ਜੀ? ਮਾਂਟਾ, ਹਾਂ ਮਾਂਟਾ। ਇਹ ਕਿੱਥੋਂ ਜਿੱਤਿਆ? ਕੁਝ ਨਹੀਂ ਹੈਗਾ, ਗੁੰਡਾ ਰੱਖਿਆ ਹੋਇਆ ਬਸ।
ਮੈਨੂੰ ਪਤਾ ਹੈ।
ਹਾਂਜੀ, ਗੁੰਡੇ ਰੱਖੇ ਨੇ ਇਹਨਾਂ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਰਿਸ਼ਵਤ ਬੰਦ ਹੋ ਜੂ, ਬੰਦ ਹੋ ਜੂ। ਵਿੱਚ ਕੁਝ ਘੰਟਿਆਂ ਦੇ ਨਸ਼ੇ ਵੇਚ ਕੇ ਜਿਹੜੇ ਇਹਨਾਂ ਨੇ ਮਹਿਲ ਉਸਾਰੇ ਤਿਲਕ ਜਾਣਗੇ, ਤਿਲਕ ਜਾਣਗੇ ਵਾਂਗ ਕੱਚ ਦੇ ਬੰਟਿਆਂ ਦੇ। ਜਲਾਲਾਬਾਦ ਵਾਲਿਓ, ਹੱਥ ਕੜੀਆਂ ਲੱਗੀਆਂ ਹੱਥੀ ਦੇਖੋਗੇ ਨਾ ਬੰਟਿਆਂ ਮੰਟਿਆਂ ਸ਼ੰਟਿਆਂ ਦੇ।
ਲੋਕਾਂ ਨੂੰ ਕੁੱਟੀ ਜਾਂਦੇ ਆ, ਲੁੱਟੀ ਜਾਂਦੇ ਆ। ਤੇਜ਼ਾਬ ਪਾਤਾ ਇੱਕ ਕੁੜੀ ਤੇ, 18 ਸਾਲ ਦੀ ਕੁੜੀ, ਉਹ ਬੀਜੇਪੀ ਦੇ ਪ੍ਰਧਾਨ ਦਾ ਭਤੀਜਾ ਹੈ। ਤੇ FIR ਲਿਖੀ, 3 ਮਹੀਨੇ 90 ਦਿਨ ਪੁਲਿਸ ਨੇ ਚਲਾਨ ਨਹੀਂ ਪੇਸ਼ ਕੀਤਾ, 91 ਦਿਨ ਕੀਤਾ। ਉਹ ਕਾਨੂੰਨ ਹੈ ਕਿ 3 ਮਹੀਨੇ ਜੇ ਚਲਾਨ ਨਾ ਪੇਸ਼ ਕੀਤਾ ਜਾਵੇ ਤਾਂ ਅਦਾਲਤ ਨੂੰ ਜ਼ਮਾਨਤ ਦੇਣੀ ਪੈਂਦੀ। 91ਵੇਂ ਦਿਨ ਕਰਤਾ, ਮੰਟੇ ਨੇ ਹੋਣ ਨਹੀਂ ਦਿੱਤਾ। ਕਮਾਲ ਹੈ ਯਾਰ, ਤੁਸੀਂ ਸਾਡੀਆਂ ਧੀਆਂ ਭੈਣਾਂ ਤੇ ਤੇਜ਼ਾਬ ਪਾ ਕੇ ਤੇ ਮੁੜ ਕੇ ਫੇਰ ਜੀਪਾਂ ਤੇ ਚੜ੍ਹ ਕੇ ਤੁਸੀਂ ਗੇੜੀਆਂ ਮਾਰਦੇ ਹੋ। ਇਸ ਕਰਕੇ ਵੀਰੋ ਤੁਹਾਡੇ ਕੋਲੇ ਆਇਆ, ਉੱਠੋ। ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਹੁੰਦਾ। ਕਿਸਮਤ ਕੁੰਡਾ ਨਹੀਂ ਖੜਕਾਉਂਦੀ, ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ। ਆਪ ਉੱਠੋ ਤੇ ਇਹਨਾਂ ਨੂੰ ਦੱਸੋ ਕਿ ਅਸੀਂ ਤੁਹਾਡੇ ਵਿਰੁੱਧ ਹਾਂ। ਡਰਾਈ ਜਾਂਦੇ, ਤੁਹਾਨੂੰ ਧਮਕਾਈ ਜਾਂਦੇ ਆ। 38 ਦਿਨ ਹੋ ਗਏ ਟਿਕਟ ਅਨਾਉਂਸ ਹੋਈ ਨੂੰ ਮੇਰੀ, ਹਜੇ ਤੱਕ ਸੁਖਬੀਰ ਬਾਦਲ ਨੇ ਨਹੀਂ ਦੱਸਿਆ ਕਿੱਥੋਂ ਲੜੂਗਾ। ਕਹਿੰਦਾ ਅਸੀਂ ਰਾਜ ਕਰਾਂਗੇ 25 ਸਾਲ। ਹਾਂ, ਪੱਤਰਕਾਰ ਨੇ ਪੁੱਛਿਆ, ਕਹਿੰਦੇ ਕਿੱਥੋਂ ਲੜੇਂਗੇ? ਜਲਾਲਾਬਾਦ ਤੋਂ। ਨਹੀਂ ਦੇਖਦਾ, ਬਾਪੂ ਨਾਲ ਸਲਾਹ ਕਰੂੰਗਾ, ਬਾਪੂ ਨਾਲ ਸਲਾਹ ਕਰੂੰਗਾ।
ਇੱਥੇ ਕਚੂਰਾ ਸਾਹਿਬ ਹੈਗਾ ਜੇ
ਹਾਂਜੀ, ਸੋ ਵੀਰੋ ਬਾਪੂ ਨੂੰ ਤਾਂ ਮੈਂ ਆਪ ਨਹੀਂ ਪਤਾ ਲੱਭੀ ਤੂੰ ਲੜੂਗਾ ਜਾਂ ਨਾ। ਉਹ ਕਹਿੰਦਾ ਮੈਂ ਤਾਂ ਆਪ ਦੇਖਦਾ ਫਿਰਦਾ, ਬਣਿਆ ਸਲਾਹ ਕਰਨ ਦਾ। ਮੈਂ ਸਲਾਹ ਦੇ ਦਿੰਦਾ, ਸੁਖਬੀਰ ਬਾਦਲ, ਉਹਦਾ ਬਾਪੂ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਦਾ ਚਾਚਾ ਕੈਪਟਨ ਅਮਰਿੰਦਰ ਸਿੰਘ ਪਟਿਆਲੇ ਵਾਲਾ, ਇਹ ਤਿੰਨੇ ਬਾਰਡਰ ਲੰਘ ਜਾਓ। ਇੱਕ ਲਾਹੌਰ ਤੋਂ ਲੜ ਲਿਓ, ਇੱਕ ਇਸਲਾਮਾਬਾਦ ਤੋਂ, ਇੱਕ ਰਾਵਲਪਿੰਡੀ ਤੋਂ। ਉਧਰੋਂ ਇੱਕ ਦੋ ਵੋਟਾਂ ਪੈ ਜਾਣਗੀਆਂ ਕਿਉਂਕਿ ਕੈਪਟਨ ਦੀਆਂ ਹੈਗੀਆਂ ਪਾਕਿਸਤਾਨ 'ਚ ਵੋਟਾਂ। ਇੱਥੇ ਨਹੀਂ ਪਾਉਂਦਾ ਤੁਹਾਨੂੰ ਕੋਈ ਹੁਣ। ਇੱਥੇ ਲੋਕ ਡਲੇ ਚੱਕੀ ਫਿਰਦੇ ਨੇ, ਕਹਿੰਦੇ ਚੋਣ ਜਾਬਤਾ ਲੱਗਣ ਤੇ ਡਲੇ ਮਾਰਾਂਗੇ ਇਹਨਾਂ ਦੇ ਅਸੀਂ। ਜਲਾਲਾਬਾਦ 'ਚ ਡਲਿਆਂ ਦੀ ਬਲੈਕ ਹੋਊ। ਹਾਂ, ਲੋਕ ਅੱਕੇ ਪਏ ਨੇ। ਹਾਂ, ਖਬਰਾਂ ਪੜਿਆ ਕਰੋ ਅਖਬਾਰਾਂ 'ਚ ਕਿ ਬਾਹਮਣੀ ਵਾਲੇ ਦੇ ਨੇੜੇ ਇੱਕ ਡਲਾ ਗਰੋਹ ਕਾਬੂ, 60,000 ਅਣਚੱਲੇ ਡਲੇ ਫੜੇ ਜਿਹੜੇ ਸੁਖਬੀਰ ਦੀ ਰੈਲੀ 'ਚ ਭੇਜਣੇ ਸੀ। ਪਰ ਡਲਾ ਡਲਾ ਹੋਤਾ ਹੈ, ਪਤਾ ਹੀ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਡਲਾ ਉਦੋਂ ਪੈਂਦਾ ਜਦੋਂ ਲੋਕ ਅੱਕ ਜਾਣ, ਜਦੋਂ ਦੁਖੀ ਹੋ ਜਾਣ। ਇਹਨਾਂ ਨਾਲ ਹੀ ਹੋਊਗੀ ਹੁਣ।
ਛੋਟੇ ਵੀਰ,
ਸੋ ਇਸ ਕਰਕੇ ਵੀਰੋ ਤੁਹਾਡੇ ਕੋਲੇ ਆਏ ਆ। ਆਪਣਾ ਤਾਂ ਚੋਣ ਨਿਸ਼ਾਨ ਵੀ ਬਹੁਤ ਵਧੀਆ ਹੈ, ਕਿਸੇ ਨੂੰ ਦੱਸਣ ਦੀ ਲੋੜ ਨਹੀਂ।
ਕਿਕਲੀ
ਹਾਂਜੀ ਹਾਂਜੀ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਚੋਣ ਨਿਸ਼ਾਨ, ਮਾਵਾਂ ਭੈਣਾਂ ਨੂੰ ਦੱਸਣ ਦੀ ਬਿਲਕੁਲ ਹੀ ਲੋੜ ਨਹੀਂ। ਇਹ ਤਾਂ ਸਵੇਰੇ ਸਵੇਰੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ 5 ਵਜੇ ਵੀ ਕਿੱਥੇ ਪਿਆ ਝਾੜੂ। ਤੁਸੀਂ ਬਹੁਤੇ ਖੁਸ਼ ਨਾ ਹੋ, ਲਾਗੇ ਤਾੜੀਆਂ ਮਾਰਨ। ਜੇ ਦਾਰੂ ਦੂਰੂ ਪੀ ਕੇ ਜਾਓਗੇ ਸ਼ਾਮ ਨੂੰ ਵੀ ਭਾਲ ਲੈਂਦੀਆਂ ਨੇ। ਇਸ ਝਾੜੂ ਨਾਲ ਸਭ ਪਹਿਲਾਂ ਆਪਾਂ ਮਕਾਨ ਜਾਂ ਦੁਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਜੀ।
ਸੋ ਵੀਰੋ, ਇਹ ਭਗਵੰਤ ਮਾਨ ਤੋਂ ਨਹੀਂ ਡਰਦੇ, ਇਹ ਕੇਜਰੀਵਾਲ ਤੋਂ ਨਹੀਂ ਡਰਦੇ। ਆਹ ਜਿਹੜੇ ਤੁਸੀਂ ਕੋਠਿਆਂ ਤੇ ਚੜ੍ਹ ਕੇ ਆਹ ਜਿਹੜੇ ਇਕੱਠ ਕਰ ਲੈਂਦੇ ਹੋ, ਇਹ ਤੋਂ ਡਰਦੇ ਨੇ। ਆਹ ਜਿਹੜੇ ਤੁਸੀਂ ਇਕੱਠੇ ਹੋ ਜਾਂਦੇ ਨੇ, ਇੰਨਾ ਇਕੱਠ ਯਾਰ। ਸਰਵੇ ਕਰਾਉਂਦੇ ਫਿਰਦੇ ਆ, ਸੱਤ ਸਰਵੇ ਕਰਾ ਲਏ ਸੁਖਬੀਰ ਬਾਦਲ ਨੇ। ਸੱਤਾਂ ਦੇ ਵਿੱਚ ਇਹ ਆਇਆ ਕਿ ਆਮ ਆਦਮੀ ਪਾਰਟੀ ਜਲਾਲਾਬਾਦ ਤੋਂ 50,000 ਤੋਂ ਉੱਪਰ ਵੋਟਾਂ ਨਾਲ ਜਿੱਤ ਰਹੀ ਹੈ। ਆਹ ਸੱਤਾਂ ਚ ਆਇਆ। ਤਾਈਓ ਤਾਂ ਕਹਿੰਦਾ ਫਿਰ ਤਾਂ ਦੇਖਾਂਗੇ ਕੀ ਕਰੀਏ, ਤਾਈਓ ਕਹਿੰਦਾ ਫਿਰ। ਤੁਹਾਡਾ ਪਿਆਰ ਹੈ ਜੀ, ਨਾ ਸਾਡੇ ਕੋਲ ਪੈਸਾ ਹੈ, ਨਾ ਅਸੀਂ ਕੋਈ ਗੁੰਡਾਗਰਦੀ ਕਰਨੀ ਹੈ, ਨਾ ਡਰਾਉਣਾ ਹੈ ਕਿਸੇ ਨੂੰ। ਅਸੀਂ ਤਾਂ ਸੱਚ ਬੋਲਣਾ ਹੈ, ਤੁਹਾਡੇ ਕੁੰਡੇ ਖੜਕਾਉਣੇ ਨੇ। ਸਾਡੀਆਂ ਦਲੀਲਾਂ 'ਚ ਦਮ ਲੱਗਿਆ ਕੁੰਡਾ ਖੋਲ ਦਿਓ, ਨਹੀਂ ਤਾਂ ਕੋਈ ਗੱਲ ਨਹੀਂ। ਤੁਹਾਡੇ ਨਾਲ ਗਰੀਬਾਂ ਨੂੰ ਦੱਬੀ ਜਾਂਦੇ ਆ, ਗਰੀਬਾਂ ਨੂੰ ਚੁੱਲ੍ਹਿਆਂ 'ਚੋਂ ਅੱਗਾਂ ਬੁਝਾਤੀਆਂ ਸਾਡੀਆਂ, ਕਰੀ ਜਾਂਦੇ ਆ, ਕਈ ਪੀੜ੍ਹੀਆਂ ਤੋਂ ਦਿਹਾੜੀਆਂ ਹੀ ਕਰੀ ਜਾਂਦੇ ਆ। ਕਦੇ ਕੋਈ ਜੂਨ ਸੁਧਰ ਜੇ ਜਵਾਕ ਪੜ੍ਹਾ ਲਓ ਨਾ, ਕੋਈ ਫੈਕਟਰੀਆਂ ਲੈ ਆਓ ਕੰਮ ਲੱਗ ਜਾਣ ਜਵਾਕ ਨਾ, ਫੈਕਟਰੀਆਂ ਤੋਂ ਹਿੱਸਾ ਮੰਗਦੇ ਨੇ ਉਹ ਆਉਂਦੇ ਨਹੀਂ, ਕਹਿੰਦੇ ਰਹਿਣ ਦਿਓ ਯਾਰ ਅਸੀਂ ਨਹੀਂ ਆਉਂਦੇ। ਬਾਰਡਰ ਏਰੀਆ, ਕਿੰਨੀਆਂ ਮੁਸ਼ਕਲਾਂ ਨੇ। ਇਹ ਮੈਨੂੰ ਤਾਂ ਕੱਲ ਇੱਕ ਪੰਚਾਇਤ ਨੇ ਕਿਹਾ, ਬਹੁਤ ਮੈਨੂੰ ਦੁੱਖ ਹੋਇਆ ਗੱਲ ਸੁਣ ਕੇ। ਬਾਰਡਰ ਦੀ ਪੰਚਾਇਤ ਹੈ, ਉਹ ਕਹਿੰਦੇ ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਜੀ ਦੁਸ਼ਮਣ ਮੁਲਕ ਸਾਡਾ ਕਿੱਧਰਲੇ ਪਾਸੇ ਹੈ, ਇੱਧਰਲੇ ਪਾਸੇ ਹੈ ਜਾਂ ਇੱਧਰਲੇ ਪਾਸੇ, ਸਾਨੂੰ ਤਾਂ ਦੋਨਾਂ ਵੱਲੋਂ ਕਦੇ ਠੰਡੀ ਹਵਾ ਦਾ ਬੁੱਲਾ ਨਹੀਂ ਆਇਆ। ਹਾਲਾਤ ਆ ਕਰਤੇ ਇਹਨਾਂ ਨੇ। ਉਹ ਤੜਕੀ PTC channel ਤੇ ਲੱਗ ਜਾਂਦਾ ਸੁਖਬੀਰ ਬਾਦਲ ਗੱਪ ਮਾਰਨ, ਬੜੀ ਬੜੀ ਸੜਕਾਂ ਬਣੀ ਜਾਂਦੀਆਂ ਨੇ, ਬੜੇ ਬੜੇ ਪੁਲ ਬਣੀ ਜਾਂਦੇ ਨੇ। ਮੈਂ ਕਿਹਾ ਲੁੱਕ ਖਾਣ ਲੱਗ ਜੀ, ਹੁਣ ਰੋਟੀ ਦਾ ਰੌਲਾ ਯਾਰ। ਆ ਹੁਣ ਸਿੱਟ ਕੇ ਬੱਟਾ ਹੁਣ ਆ ਤੁਹਾਡੀ ਸੜਕਾਂ ਤੇ। ਇਹ ਪਹਿਲਾਂ ਕਿੱਧਰ 9.5 ਸਾਲ ਕਿੱਧਰ ਗਏ ਸੀ, ਹੁਣ ਬੱਟਾ ਸਿੱਟ ਦੋ, ਇਹੀ ਬੱਟੇ ਪੈਣਗੇ ਦੇਖਿਓ ਇਹਨਾਂ ਦੇ। ਹੁਣ ਉਹ ਕੀ ਕਰਦਾ ਮਲੂਕਾ, ਸਿਕੰਦਰ ਸਿੰਘ ਮਲੂਕਾ ਗੁੰਡਾਗਰਦੀ। ਜਿਸ ਦਿਨ ਨਰਿੰਦਰ ਮੋਦੀ ਆਏ, ਮਲੂਕੇ ਨੇ ਕੀ ਕੀਤਾ ਬਠਿੰਡੇ ਪੁਲਿਸ ਮੁਲਾਜ਼ਮ ਨੂੰ ਗਾਲ ਕੱਢੀ ਭੈਣ ਦੀ। ਇਹ ਵੀ ਸਾਡੇ ਧੀਆਂ ਪੁੱਤ ਨੇ, ਸਾਡੇ ਪੁੱਤ ਭਤੀਜੇ ਨੇ ਯਾਰ, ਗਾਲਾਂ ਕੱਢੋਗੇ ਤੁਸੀਂ ਇਹਨਾਂ ਨੂੰ? ਕਹਿੰਦਾ ਮੈਂ ਇੱਥੇ ਗੱਡੀ ਨਹੀਂ ਖੜਾਉਂਦਾ ਜਿੱਥੇ ਤੂੰ ਰੋਕਦਾ, ਮੈਂ ਅੱਗੇ ਜਾਊਂ, ਮੈਂ ਮੰਤਰੀ ਹਾਂ, ਮੈਂ ਤੇਰੇ ਥੱਪੜ ਮਾਰੂੰਗਾ। ਗਾਲ ਕੱਢੀ, ਉਹ ਮੁੰਡੇ ਨੇ ਪੁਲਿਸ ਵਾਲੇ ਨੂੰ ਦੱਸ, ਉਹਨੇ ਮੀਡੀਆ ਨੂੰ ਦੱਸਤਾ, ਪੁਲਿਸ ਵਾਲੇ ਮੁੰਡੇ ਇਕੱਠੇ ਹੋ ਗਏ। ਅਸੀਂ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਵਾਸਤੇ ਮਸ਼ਹੂਰ ਸੀ ਪੰਜਾਬੀ, ਆਪਦੀਆਂ ਧੀਆਂ ਭੈਣਾਂ ਨੂੰ ਗਾਲਾਂ ਕਿਵੇਂ ਖਾ ਲਾਂਗੇ? ਉਹ ਮੁੰਡੇ ਕਹਿੰਦੇ ਮੈਂ ਭਗਾ ਕੇ ਮਾਰੂੰ ਨੌਕਰੀਆਂ, ਸਾਸੀ ਭਗਾ ਕੇ ਮਾਰਾਂਗੇ ਅਸਤੀਫੇ, ਅਸੀਂ ਥੋੜੀ ਰਾਖੀ ਕਰਦੇ ਹਾਂ ਤੰਬੂਆਂ ਮੂਹਰੇ ਬਹਿ ਕੇ, ਤੁਸੀਂ ਸਾਨੂੰ ਗਾਲਾਂ ਕੱਢਦੇ ਹੋ। ਚਲੋ ਐਂ ਕਰੋ ਫਿਰ, ਕਹਿੰਦੇ ਮਲੂਕਾ ਸਾਹਿਬ ਹੁਣ ਗਾਲ ਕੱਢ ਕੇ ਦਿਖਾਓ। ਫਿਰ ਮਲੂਕਾ ਕੀ ਕਰਦਾ ਸੀ? ਨਹੀਂ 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 ਨਹੀਂ, ਆਪਾਂ ਗੱਲ ਕਰ ਲਾਂਗੇ, ਗੱਲ ਕਰ ਲਾਂਗੇ, ਗੱਲ ਕਰ ਲਾਂਗੇ।
ਸੋ ਵੀਰੋ, ਇਹਨਾਂ ਦੇ ਖੂਨ ਲੱਗ ਗਿਆ ਮੂੰਹ ਨੂੰ। ਉਹ ਬਠਿੰਡਾ ਪੁਲਿਸ ਤਾਂ ਬਹੁਤ ਦੁਖੀ ਹੈ, ਉਹ ਤਾਂ ਮੇਰੇ ਕੋਲੇ ਭੜਾਸ ਕੱਢਦੇ ਰਹਿੰਦੇ ਰੋਜ਼ ਕਦੇ ਮਿਲ ਕੇ। ਬਠਿੰਡਾ ਪੁਲਿਸ ਵਾਲੇ, ਬੱਚੇ ਬੱਚੇ ਬੇਟਾ ਇੱਧਰ ਇੱਧਰ ਬੇਟਾ ਆਰਾਮ, ਚੁੱਪ ਚੁੱਪ, ਮੈਂ ਬਹਿ ਜਾ, ਬਹਿ ਜਾ, ਬਹਿ ਜਾਂਦੇ। ਬਠਿੰਡਾ ਪੁਲਿਸ ਬਹੁਤ ਦੁਖੀ, ਜਦੋਂ ਮੈਨੂੰ ਮਿਲਦੇ ਨੇ ਉਹਦਾ ਧਾਹਾਂ ਨਿਕਲ ਜਾਂਦੀਆਂ ਉਹਨਾਂ ਦੀਆਂ। ਕਹਿੰਦੇ ਸਾਨੂੰ ਬਚਾ ਲਓ ਜੀ। ਮੈਂ ਕੀ ਹੋ ਗਿਆ? ਅਸੀਂ ਮਾਰੇ ਜਾਵਾਂਗੇ। ਮੈਂ ਕੀ ਹੋ ਗਿਆ? ਕਹਿੰਦੇ ਤੜਕੇ ਆ ਜਾਂਦਾ ਆਰਡਰ ਵੀ ਸੜਕ ਤੇ ਖੜ ਜਾਓ, ਬਾਪੂ ਨੇ ਲੰਘਣਾ। ਬਾਦਲ ਨੇ ਵੱਡੇ ਨੇ, ਉਹ ਲੰਘ ਜਾਂਦੇ, ਕਹਿੰਦੇ ਚਾਹ ਪੀਂਦੇ, ਕਹਿੰਦੇ ਨਹੀਂ ਇੱਥੇ ਹੀ ਖੜੇ ਰਹੋ, ਮੁੰਡੇ ਨੇ ਲੰਘਣਾ। ਸੁਖਬੀਰ ਬਾਦਲ ਨੇ ਲੰਘ ਗਿਆ। ਉਦੋਂ ਬਾਅਦ ਕਹਿੰਦੇ ਚਲੋ ਚਲੋ ਹੁਣ ਠੀਕ ਹੈ, ਚਲੋ ਲੰਘ ਗਿਆ। ਨਾ ਨਾ ਨਾ, ਕਹਿੰਦੇ ਬਹੂ ਆ ਰਹੀ ਹੈ ਹਰਸਿਮਰਤ ਕੌਰ, ਚਲੋ ਅਸੀਂ ਤਿੰਨੇ ਲੰਘ ਗਏ, ਚਲੋ ਵਧੀਆ। ਨਾ ਨਾ ਨਾ, ਮਜੀਠੀਆ ਆ ਰਿਹਾ, ਕਹਿੰਦੇ ਹਾਂ ਮੁੰਡੇ ਦਾ ਸਾਲਾ। ਕਹਿੰਦੇ ਚਲੋ ਚਾਰੇ ਕੋਈ ਮੀਟਿੰਗ ਹੋਣੀ। ਨਹੀਂ ਨਹੀਂ ਨਹੀਂ, ਰੁਕੋ ਇੱਥੇ ਹੀ। ਪ੍ਰਾਹੁਣਾ ਆ ਰਿਹਾ ਹੈ, ਆਦੇਸ਼ ਪ੍ਰਤਾਪ ਕਹਿ ਕਹਿੰਦੇ ਪਿਛਲੇ ਪਹਿਰ ਤੱਕ ਇਹ ਆਉਂਦੇ ਨੇ, ਇਹਨਾਂ ਨੂੰ ਬਾਪੂ ਦਾ ਦੁਬਾਰੇ ਮੁੜ ਕੇ ਆਉਣ ਦਾ ਟਾਈਮ ਹੋ ਜਾਂਦਾ, ਅਸੀਂ ਤਾਂ ਸੜਕ ਤੇ ਬੁੜੇ ਹੋ ਜਾਂਗੇ ਯਾਰ। ਪੁਲਿਸ ਤੋਂ ਜਿਹੜਾ ਕੰਮ ਲੈਣਾ ਚਾਹੀਦਾ ਸੀ ਉਹ ਲੈਂਦੇ ਨਹੀਂ, ਤੰਬੂ ਲਾ ਕੇ ਬਿਠਾ ਰੱਖੇ ਨੇ ਆਪਦੇ ਘਰਾਂ ਮੂਹਰੇ। ਆਮ ਆਦਮੀ ਪਾਰਟੀ ਆ ਗਈ ਤਾਂ ਆਮ ਆਦਮੀ ਪਾਰਟੀ ਤੁਹਾਡੇ ਵਰਗੀ ਹੈ, ਤੁਹਾਡੇ ਚੋਂ ਨਿਕਲੇ ਹੋਏ ਆ। ਮੈਂ ਵੀ ਐਮਪੀ ਹਾਂ, 5 ਕਰੋੜ ਰੁਪਏ ਇੱਕ ਐਮਪੀ ਨੂੰ ਮਿਲਦਾ ਜੀ ਲੋਕਾਂ ਤੇ ਲਾਉਣ ਵਾਸਤੇ, 2.5-2.5 ਕਰੋੜ ਦੀਆਂ ਦੋ ਕਿਸ਼ਤਾਂ 6-6 ਮਹੀਨੇ ਬਾਅਦ। 5 ਦਾ 5 ਕਰੋੜ ਟਾਈਮ ਤੋਂ ਪਹਿਲਾਂ ਵੰਡ ਦਿੰਦਾ ਮੈਂ। ਜਦੋਂ ਮੈਂ ਨਵਾਂ ਨਵਾਂ ਐਮਪੀ ਬਣਿਆ, ਸਾਨੂੰ ਟ੍ਰੇਨਿੰਗ ਦੇਣ ਲੱਗ ਗਏ, ਕਹਿੰਦੇ ਜੀ आपको 5 करोड़ मिलेगा, ये 5 करोड़ जो है ना, ਇਹ ਐਮਪੀ ਬਣੇ ਸੀਗੇ ਮਈ ਚ, ਇਹ ਸਤੰਬਰ ਦੀ ਗੱਲ ਹੈ। ਕਹਿੰਦੇ 5 करोड़ ये है 31 मार्च से पहले पहले आपको लोगों में बांटना है। ਮੈਂ ਕਿੰਨੀ ਤਰੀਕ? ਮੈਂ 31 ਮਾਰਚ। ਮੈਂ 31 ਮਾਰਚ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, 6 ਮਹੀਨੇ ਪਏ ਨੇ। ਮੈਂ ਤੁਸੀਂ ਮੈਨੂੰ 5 ਕਰੋੜ ਦੇਣ ਵਾਲੇ ਬਣੋ, ਮੈਂ 7 ਅਕਤੂਬਰ ਨਹੀਂ ਟੱਪਣ ਦੇਣਾ, ਮੈਂ ਮਹੀਨੇ 'ਚ ਹੀ ਵੰਡ ਦੇਣੇ ਆ। ਹਾਂ, ਲੋਕਾਂ ਦਾ ਪੈਸਾ ਲੋਕਾਂ ਨੂੰ ਦਿਓ। ਨੀਂਹ ਪੱਥਰ ਠੀਕਰੀ ਵਾਲਾ ਪਿੰਡ ਹੈ, ਸੇਵਾ ਸਿੰਘ ਸ਼ਹੀਦ ਸੇਵਾ ਸਿੰਘ ਠੀਕਰੀ ਵਾਲਾ ਦਾ ਪਿੰਡ ਹੈ। ਉਹਨਾਂ ਨੇ ਮੈਥੋਂ ਪੈਸੇ ਮੰਗੇ, 20 ਲੱਖ ਰੁਪਏ ਦੇ ਦਿਓ ਜੀ, ਕੁੜੀਆਂ ਦਾ ਸਕੂਲ ਆ, ਕਮਰੇ ਪਾਵਾਂਗੇ, ਕਮਰੇ ਘੱਟ ਨੇ। ਮੈਂ 20 ਲੱਖ ਰੁਪਏ ਦੇਤਾ, ਉਹਨੇ 5 ਕਮਰੇ ਪਾ ਲਏ, ਬਾਥਰੂਮ ਬਣਾ ਲਿਆ, ਪੌੜੀਆਂ ਵਧੀਆ ਸ਼ਾਨਦਾਰ ਆ। 5-7 ਦਿਨ 10 ਦਿਨ ਪਹਿਲੇ ਮੈਂ ਉਦਘਾਟਨ ਕਰਕੇ ਆਇਆ ਤੇ ਡੀਸੀ ਕਹਿੰਦਾ ਵੀ ਨੀਂਹ ਪੱਥਰ ਰੱਖਣਾ ਜੀ ਉਹਦਾ। ਮੈਂ ਕਿਹਾ ਛੱਡੋ ਪੱਥਰ ਤੇ ਰਹਿਣ ਦਿਓ, ਸਾਡੇ ਨਾਮ ਪੱਥਰ ਪੁੱਥਰਾਂ ਤੇ ਲਿਖਣ ਦੀ ਲੋੜ ਨਹੀਂ, ਸਾਡੇ ਲੋਕ ਦਿਲਾਂ ਤੇ ਲਿਖੀ ਹੁੰਦੇ, ਪੱਥਰਾਂ ਤੇ ਮੁਰਦਿਆਂ ਮਰਦਿਆਂ ਦੇ ਹੁੰਦੇ ਨੇ।
ਕਹਿੰਦੇ ਨਹੀਂ ਜੀ, ਤਾਂ ਜ਼ਰੂਰੀ ਹੈ, ਗਾਈਡਲਾਈਨ ਹੈ ਐਮਪੀ ਲੈਡ ਦੀ, ਐਮਪੀ ਫੰਡ ਦੀ ਗਾਈਡਲਾਈਨ ਹੈ, ਉਹ 'ਚ ਇਹ ਹੈ ਜਿੱਥੇ ਪੈਸਾ ਲੱਗਿਆ ਉਹ ਤੇ ਲਿਖਣਾ ਪੈਂਦਾ ਹੈ ਨੀਂਹ ਪੱਥਰ ਤੇ ਕਿ ਇੰਨੇ ਪੈਸੇ ਐਮਪੀ ਫੰਡ ਚੋਂ ਲੱਗੇ ਨੇ ਇੰਨੀ ਤਰੀਕ ਨੂੰ। ਮੈਂ ਕਿਹਾ ਅੱਛਾ, ਜੇ ਲਾਉਣਾ ਹੀ ਹੈ ਤਾਂ ਫਿਰ ਜੇ ਨਾ ਲਾਓ ਨੀਂਹ ਪੱਥਰ ਤਾਂ ਯੂਸੀ ਨਹੀਂ ਮਿਲਦਾ, ਯੂਟੀਲਾਈਜੇਸ਼ਨ ਸਰਟੀਫਿਕੇਟ, ਕਿ ਪੈਸੇ ਵਰਤੇ ਗਏ। ਡੀਸੀ ਕਹਿੰਦਾ ਜੀ ਮਜਬੂਰੀ ਹੈ। ਮੈਂ ਕਿਹਾ ਚਲੋ ਲਾ ਲਿਓ, ਪਰ ਜੋ ਅਸੀਂ ਸਮਾਂ ਕਵਾਂਗੇ ਉਹ ਲਿਖਣਾ ਪਊਗਾ। ਤੇ ਕਹਿੰਦੇ ਹਾਂਜੀ ਲਿਖ ਦਾਂਗੇ। ਨੀਂਹ ਪੱਥਰ ਦੇਖ ਕੇ ਆਇਓ, ਠੀਕਰੀ ਵਾਲਾ ਪਿੰਡ ਹੈ, ਸ਼ੇਰਪੁਰ ਜਾਣਾ, ਸ਼ੇਰਪੁਰ ਧੂਰੀ ਕੋਲੇ ਉੱਥੇ ਵੀ ਲੱਗਿਆ ਇੱਕ ਨੀਂਹ ਪੱਥਰ। ਕੀ ਲਿਖਿਆ ਹੋਇਆ ਕਿ ਐਮਪੀ ਫੰਡ ਦੇ ਖਾਤੇ ਚੋਂ 20 ਲੱਖ ਰੁਪਏ ਦੀ ਲਾਗਤ ਨਾਲ ਇਹ ਕੰਨਿਆ ਸਕੂਲ ਦੇ 5 ਕਮਰਿਆਂ ਦਾ ਇਹ ਕੰਨਿਆ ਸਕੂਲ ਦੇ 5 ਕਮਰੇ ਰਾਜ ਮਿਸਤਰੀ ਫਲਾਨਾ ਸਿੰਘ, ਲੱਕੜ ਮਿਸਤਰੀ ਫਲਾਨਾ ਸਿੰਘ, ਇਲੈਕਟ੍ਰੀਸ਼ੀਅਨ ਫਲਾਨਾ ਸਿੰਘ, ਫਰਸ਼ ਮਿਸਤਰੀ ਫਲਾਨਾ ਸਿੰਘ, ਗੇਟ ਤੇ ਗ੍ਰਿਲ ਮਿਸਤਰੀ ਫਲਾਨਾ ਸਿੰਘ ਅਤੇ ਮਜ਼ਦੂਰ ਫਲਾਨਾ ਸਿੰਘ, ਫਲਾਨਾ ਸਿੰਘ, ਫਲਾਨਾ ਸਿੰਘ, ਫਲਾਨਾ ਸਿੰਘ ਅਤੇ ਫਲਾਨਾ ਸਿੰਘ ਦੇ ਕਰ ਕਮਲਾਂ ਨਾਲ ਬਣਿਆ ਹੈ।
Bhagwant Mann ਜਿੰਦਾਬਾਦ, Bhagwant Mann ਜਿੰਦਾਬਾਦ।
ਜਿਨ੍ਹਾਂ ਨੇ ਮਿਹਨਤ ਕੀਤੀ, ਜਿਨ੍ਹਾਂ ਨੇ 5 ਇੱਕ ਦਾ 4 ਇੱਕ ਦਾ ਮਸਾਲਾ ਰਲਾ ਕੇ ਦਿੱਤਾ, ਇੱਟਾਂ ਫੜਾਈਆਂ, ਉਹਨਾਂ ਦੇ ਨਾਂ ਸੁਨਹਿਰੀ ਅੱਖਰਾਂ ਚੋਂ ਆਏ ਸੀ ਸਾਰੇ ਪਰਿਵਾਰ ਉਹਨਾਂ ਦੇ ਜਿਨ੍ਹਾਂ ਦੇ ਨਾਂ ਲਿਖੇ ਨੇ, ਅੱਖਾਂ ਚੋਂ ਪਾਣੀ ਸੀ ਉਹਨਾਂ ਦੇ, ਕਹਿੰਦੇ ਸੀ ਜ਼ਿੰਦਗੀ 'ਚ ਨਹੀਂ ਸੋਚਿਆ ਸੀ ਸਾਡਾ ਵੀ ਨਾਂ ਕਿਤੇ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ। ਮੈਂ ਕਿਹਾ ਤੁਸੀਂ ਬਣਾਇਆ, ਤੁਹਾਡੇ ਕਰ ਕਮਲ ਨੇ ਆ, ਇਹਨਾਂ ਨੇ ਆ ਬਾਦਲ ਕਿਆ ਦੇ ਸਾਰੇ ਟੱਬਰ ਦਾ ਨਾਂ ਲਿਖਿਆ ਹੁੰਦਾ ਹੈ ਨੀਂਹ ਪੱਥਰ ਤੇ। ਹਰਸਿਮਰਤ ਕੌਰ ਦੇ ਯਤਨਾਂ ਨਾਲ, ਸੁਖਬੀਰ ਬਾਦਲ ਦੇ ਕਹਿਣ ਤੇ, ਹੈ ਮਨਟੇ ਹੋਰਾਂ ਦੀ ਉਪਰਾਲੇ ਨਾਲ ਪ੍ਰਕਾਸ਼ ਸਿੰਘ ਬਾਦਲ ਨੇ ਫਲਾਨੇ ਫਲਾਨੇ ਦੇ ਮੌਜੂਦਗੀ 'ਚ ਇਹ ਕੰਮ ਕੀਤਾ। ਮੈਂ ਜਵਾਕ ਜੇ ਰਹਿ ਗਏ ਉਹਨਾਂ ਦੇ ਵੀ ਲਿਖ ਦੋ ਨਾਲ, ਕੋਈ ਕੰਮ ਨਹੀਂ ਹੁੰਦਾ। ਪੰਜਾਬ ਦੇ 95% ਨੀਂਹ ਪੱਥਰ ਝੋਟਿਆਂ ਦੇ ਖੁਰਕ ਕਰਨ ਦੇ ਕੰਮ ਆਉਂਦੇ ਆ, ਕੋਈ ਕੰਮ ਨਹੀਂ ਹੋਇਆ। ਆਮ ਆਦਮੀ ਪਾਰਟੀ ਦਾ ਫੈਸਲਾ ਹੈ, ਨੀਂਹ ਪੱਥਰ ਕੰਮ ਸ਼ੁਰੂ ਤੋਂ ਹੋਣ ਵਾਲੇ ਦਿਨ ਨਹੀਂ ਰੱਖਿਆ ਜਾਊ, ਕੰਮ ਖਤਮ ਹੋਣ ਵਾਲੇ ਦਿਨ ਰੱਖਿਆ ਜਾਊ, ਜਦੋਂ ਕੰਮ ਖਤਮ ਹੋਊਗਾ। ਇਸ ਕਰਕੇ ਤੁਹਾਡੇ ਕੋਲ ਆਏ ਹਾਂ, ਸੱਚੀ ਨੀਤ ਨਾਲ ਕੰਮ ਕਰਾਂਗੇ। ਮੌਕਾ ਦਿਓਗੇ ਤਾਂ ਜਲਾਲਾਬਾਦ ਨੂੰ ਪੰਜਾਬ ਦਾ ਨੰਬਰ 1 ਹਲਕਾ ਬਣਾਵਾਂਗੇ, ਨੰਬਰ 1 ਦਾ।
ਇਨਕਲਾਬ ਜਿੰਦਾਬਾਦ, Bhagwant Mann ਜਿੰਦਾਬਾਦ।
ਉਹ ਕਾਂਗਰਸ ਵੀ ਨਾਲ ਰਲੀ ਹੋਈ ਹੈ ਜਲਾਲਾਬਾਦ ਤੋਂ, ਕਾਂਗਰਸ ਨੇ ਵੀ ਨਹੀਂ ਕੀਤਾ ਹਜੇ ਉਮੀਦਵਾਰ, ਕਿਉਂਕਿ ਸਾਂਝੇ ਹੀ ਕਰਨਾ ਨਾ। ਹਾਂ, ਸਾਂਝੇ ਹੀ ਕਰ ਦਾਂਗੇ, ਕਹਿੰਦੇ ਕੋਈ ਕਰ ਦਾਂਗੇ ਫਿਰ, ਹਾਂ ਦੇਖ ਲੈਂਦੇ, ਕਹਿੰਦੇ ਸਹਿਮਤੀ ਕਿਹਦੇ ਬਣਦੀ। ਸਭ ਰਲੇ ਹੋਏ ਨੇ ਆਪਸ 'ਚ। ਆ ਮਾਵਾਂ ਭੈਣਾਂ ਬੈਠੀਆਂ, ਸਭ ਤੋਂ ਵੱਧ ਦੁਖੀ ਪੰਜਾਬ 'ਚ ਮਾਵਾਂ ਭੈਣਾਂ। ਇਹਨਾਂ ਨੂੰ ਤਾਂ ਪਤਾ ਨਾ, ਇਹਨਾਂ ਨੂੰ ਪਤਾ ਚੁੱਲ੍ਹਾ ਕਿਵੇਂ ਚੱਲਦਾ ਹੈ, ਇਹਨਾਂ ਨੂੰ ਪਤਾ ਮਹਿੰਗਾਈ ਕੀ ਹੁੰਦੀ ਹੈ। ਕੋਈ ਬੁਢਾਪਾ ਪੈਨਸ਼ਨ ਨਹੀਂ ਮਿਲੀ, ਕਹਿੰਦੇ ਬੁਢਾਪਾ ਪੈਨਸ਼ਨ 250 ਸੀ 500 ਕਰਤੀ। ਮੈਂ ਕਿਹਾ ਭਾਵੇਂ 10,000 ਕਰ ਦੋ, ਜੇ ਦੇਣੀ ਨਹੀਂ।
ਮਿਲੀ ਹੈ? ਆ ਜਥੇਦਾਰਾਂ ਦੇ, ਆ ਮੰਟੇ ਸ਼ੰਟਿਆਂ ਦੇ ਜਿਹੜੇ ਚਹੇਤੇ ਨੇ, ਉਹ 40-40 ਸਾਲ ਦੇ ਬੁਢਾਪਾ ਪੈਨਸ਼ਨ ਲਵਾ ਰੱਖੀ ਹੈ। 70-70 ਸਾਲ ਦੇ ਬਜ਼ੁਰਗ ਆ ਫਿਰਦੇ ਨੇ ਜਦ ਕਹਿੰਦੇ ਨਾ ਕਿਥੋਂ ਤੇਰਾ ਨਹੀਂ ਬਣਦਾ ਕਾਰਡ। ਆਮ ਆਦਮੀ ਪਾਰਟੀ ਨੇ ਫੈਸਲਾ ਕੀਤਾ 2000 ਰੁਪਇਆ ਬੁਢਾਪਾ ਪੈਨਸ਼ਨ, ਉਹ ਵੀ ਉਹਨਾਂ ਨੂੰ ਮਿਲੂ ਜਿਹੜੇ ਜਿਹੜੇ ਨੂੰ ਲੋੜ ਹੈ। ਤੇਰਾ ਜਿਹੜੇ ਪੁਰਾਣੇ ਜਾਲੀ ਬਣਾਈ ਫਿਰਦੇ ਨੇ ਇਹਨਾਂ ਸਾਰਿਆਂ ਨਾਲ ਕਰਾਂਗੇ ਹਿਸਾਬ, ਵਿਆਜ ਸਮੇਤ ਜਿਹੜੀਆਂ ਇਹਨਾਂ ਨੇ ਲਈਆਂ ਨੇ ਪੈਨਸ਼ਨ ਮਿਲਾਵਾਂਗੇ, ਤੁਹਾਨੂੰ ਦੇਵਾਂਗੇ। ਐ ਨਹੀਂ ਛੱਡਣੇ, ਹਿਸਾਬ ਲੈਣਾ ਇਹਨਾਂ ਤੋਂ। ਸ਼ਗਨ ਸਕੀਮ, ਧੀ ਦਾ ਵਿਆਹ, ਭੈਣ ਦਾ ਵਿਆਹ, 51,000 ਰੁਪਇਆ ਆਮ ਆਦਮੀ ਪਾਰਟੀ ਨੇ ਲਿਖਿਆ, ਦੇਵਾਂਗੇ। ਔਰ ਦੇਵਾਂਗੇ ਵੀ ਵਿਆਹ ਦੇ ਹਫ਼ਤੇ ਦੇ ਵਿੱਚ ਵਿੱਚ ਜਦੋਂ ਪੈਸਿਆਂ ਦੀ ਲੋੜ ਹੈ। ਇਹਨਾਂ ਵਾਂਗੂ ਨਹੀਂ। ਮੇਰੇ ਕੋਲ ਕੇਸ ਆਇਆ ਇੱਕ ਸੰਗਰੂਰ, ਉਹ ਮਾਤਾ ਕਹਿੰਦੀ ਮੇਰੀ ਧੀ ਦਾ ਵਿਆਹ ਹੋਇਆ ਸੀ, ਮੈਥੋਂ ਅੰਗੂਠਾ ਤਾਂ ਲਵਾ ਕੇ ਲੈ ਗਏ ਸੀ, ਮੈਨੂੰ ਮਿਲੇ ਨਹੀਂ ਸ਼ਗਨ ਦੇ ਪੈਸੇ ਪੁੱਤ। ਮੈਂ ਕਿਹਾ ਜੀ ਕਦੋਂ ਹੋਇਆ ਸੀ ਵਿਆਹ? ਕਹਿੰਦੀ ਹੁਣ ਤਾਂ ਸੁੱਖ ਨਾਲ ਮੇਰੀ ਦੋਹਤੀ ਵੀ 10ਵੀਂ ਚ ਹੋ ਗਈ। ਮੈਂ ਕਿਹਾ 2 ਕੁ ਮਹੀਨੇ ਖੜ ਜਾਓ ਫਿਰ, ਹੁਣ 2 ਸਾਲ ਖੜ ਜਾਓ, ਮੈਂ ਇਕੱਠੇ ਹੀ ਲੈ ਲਿਓ ਮਾਵਾਂ ਧੀਆਂ ਦੇ। ਲੈ ਜਵਾਕ ਹੋ ਗਏ ਡੇਢ, ਹਜੇ ਸ਼ਗਨ ਸਕੀਮ ਨਹੀਂ ਮਿਲੀ। ਕਾਹਦੇ ਵਾਸਤੇ ਸਕੀਮਾਂ ਦਿੰਦੇ? ਉਹ ਕੈਪਟਨ ਅਮਰਿੰਦਰ ਸਿੰਘ ਕੀ ਕਹਿੰਦਾ, ਮੈਂ ਹਰੇਕ ਘਰ 'ਚ ਇੱਕ ਨੌਕਰੀ ਦੇਊਂ। ਕਾਰਡ ਬਣ ਰਿਹਾ ਨਾ, ਹੈ ਨਾ? 60 ਲੱਖ, 60 ਲੱਖ ਪਰਿਵਾਰ ਹੈ ਪੰਜਾਬ 'ਚ, ਭਾਰਤ 'ਚ, ਪੂਰੇ ਇੰਡੀਆ 'ਚ। ਫੌਜ ਲੈ ਲਓ, ਰੇਲਵੇ ਦੇ ਸਾਰੇ ਕਰਮਚਾਰੀ, ਨੇਵੀ, ਹੋਰ ਜਿਹੜੇ ਸਰਕਾਰੀ ਡਿਪਾਰਟਮੈਂਟ, 60 ਲੱਖ ਪੂਰੇ ਦੇਸ਼ 'ਚ ਨੌਕਰੀ ਹੈ ਨਹੀਂ, ਪੰਜਾਬ 'ਚ ਕਿੱਥੋਂ ਦੇ ਦੂਗਾ ਇਹ? ਝੂਠ ਤੇ ਝੂਠ ਬੋਲੀ ਜਾਂਦੇ ਨੇ। ਜਿਸ ਵੇਲੇ ਇਹਦੀ ਸਰਕਾਰ ਬਣੀ ਸੀ ਉਸ ਵੇਲੇ ਇਹਨੇ ਨੌਕਰੀਆਂ ਬੰਦ ਕਰਤੀਆਂ ਸੀ ਕਿ ਨਵੀਂ ਭਰਤੀ ਕਰਨੀ ਹੋਈ ਨਹੀਂ। 30 ਰੁਪਏ ਬੋਨਸ ਜਿਹੜਾ ਕਿਸਾਨਾਂ ਨੂੰ ਮਿਲਣਾ ਸੀ ਉਹ ਕੱਟਤਾ ਸੀ, ਪੈਨਸ਼ਨਾਂ ਬੰਦ ਕਰਤੀਆਂ ਸੀ। ਹੁਣ ਕਹਿੰਦਾ ਮੈਂ ਤੁਹਾਨੂੰ ਬੁਢਾਪਾ ਪੈਨਸ਼ਨ ਦੇਊਂ। ਇਹ ਸਭ ਰਲੇ ਹੋਏ ਨੇ ਆਪਸ ਚ, ਝੂਠ ਤੇ ਝੂਠ ਬੋਲਦੇ। ਸੋ ਵੀਰੋ, ਆਮ ਆਦਮੀ ਪਾਰਟੀ ਨੇ ਲਿਖਿਆ ਤੇ ਕਰਕੇ ਦਿਖਾਵਾਂਗੇ। ਨੌਜਵਾਨਾਂ ਵਾਸਤੇ 25 ਲੱਖ ਨੌਕਰੀ ਪੈਦਾ ਕਰਾਂਗੇ, ਰੋਜ਼ਗਾਰ ਦੇਵਾਂਗੇ।
ਇਨਕਲਾਬ, ਇਨਕਲਾਬ।
ਸਾਰਾ ਲਿਖਿਆ ਪਿਆ ਕਿੱਥੇ ਕਿੱਥੇ ਨੌਕਰੀਆਂ ਦੇਵਾਂਗੇ। 18-19 ਹਜ਼ਾਰ ਤਾਂ ਫੈਕਟਰੀਆਂ ਚਲੀਆਂ ਗਈਆਂ ਇੱਥੋਂ, ਉਹਨਾਂ ਨੂੰ ਮਨਾ ਕੇ ਲਿਆਵਾਂਗੇ ਕਿ ਆ ਜਾਓ, ਤੁਹਾਨੂੰ ਹੁਣ ਕੋਈ ਰੇਡ ਨਹੀਂ ਪੈਣੀ, ਕੋਈ ਤੁਹਾਨੂੰ ਤੰਗ ਨਹੀਂ ਕਰੂਗਾ, ਟੈਕਸ ਭਰੀ ਜਾਓ, ਕੰਮ ਕਰੋ, ਕੋਈ ਤੁਹਾਡੇ ਤੇ ਹਿੱਸਾ ਨਹੀਂ ਮੰਗੂਗਾ। ਜੇ 100 ਦੀ ਐਵਰੇਜ ਵੀ ਪਾਈਏ, 18-19 ਲੱਖ ਤਾਂ ਨੌਜਵਾਨਾਂ ਨੂੰ ਕੰਮ ਮਿਲ ਜੂਗਾ। ਟੀਕੇ ਖੋਹ ਕੇ ਟਿਫਨ ਫੜਾਵਾਂਗੇ ਕਿ ਜਾਓ ਕੰਮ ਤੇ, ਸਵੇਰੇ ਟਿਫਨ ਲੈ ਕੇ ਆਪਣੇ ਘਰੇ ਆ ਕੇ ਆਪਦੇ ਪਰਿਵਾਰ 'ਚ ਖੁਸ਼ ਰਹੋ। ਖੇਤੀ ਨੂੰ ਲਾਹੇਵੰਦ ਧੰਦਾ ਬਣਾਵਾਂਗੇ, ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ। 1.5 ਸਾਲ ਦੇ ਵਿੱਚ ਵਿੱਚ ਕੋਈ ਵੀ ਐਸਾ ਕਿਸਾਨ ਨਹੀਂ ਹੋਊਗਾ ਜਿਹਦੇ 1 ਰੁਪਈਆ ਵੀ ਕਰਜ਼ਾ ਹੋਊਗਾ। ਉਹ ਕਿਸਾਨ ਦੁਬਾਰੇ ਆਪਣੇ ਖੇਤਾਂ 'ਚ ਨੱਚਦਾ ਖੇਡਦਾ ਨਜ਼ਰ ਆਊਗਾ, ਜਿਹੜਾ ਇਹਨਾਂ ਨੇ ਮਾਰਤਾ, ਹੁਣ ਫਾਹਾ ਲਈ ਜਾਂਦਾ। ਸੋ ਵੀਰੋ, ਆਹ ਗੱਲਾਂ ਕਰਨ ਤੁਹਾਡੇ ਨਾਲ ਆਏ ਆ। ਜੇ ਕੋਈ ਅਕਾਲੀ ਦਲ ਦਾ ਇੱਥੇ ਕੋਈ ਹੋ ਗਿਆ ਕਹਿੰਦਾ ਤਾਂ ਸੁਣਨੀ ਆ ਜਾਂਦੇ ਨੇ ਵੀ ਦੱਸਾਂਗੇ ਕੀ ਕਹਿੰਦਾ ਸੀ, ਤਾਂ ਫਿਰ ਉਹ ਕੰਨ ਚ ਉਂਗਲਾਂ ਪਾ ਲੇ ਜਾਂ ਫਿਰ ਇਧਰ ਉਧਰ ਕਰ ਜੇ। ਫਿਰ ਮੈਂ ਕਿੱਕਲੀ ਕਲੀਰ ਦੀ ਸੁਣਾ ਦਿੰਦਾ। ਹਰਸਿਮਰਤ ਕੌਰ ਪਾਉਂਦੀ ਹੈ ਕਿੱਕਲੀ, ਤਾਂ ਸਾਡੀਆਂ ਭੈਣਾਂ ਤਾਂ ਉਹੀ ਹੋਰ ਹੀ ਕਿੱਕਲੀ ਪਾਈ ਨਹੀਂ ਆ। ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਰਜਾਈ ਦਾ। ਨਾ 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 ਨਾ, ਨਵੀਂ ਆ ਗਈ ਕਿੱਕਲੀ, ਅਸਲੀ ਸੱਚਾਈ ਦੀ ਕਿੱਕਲੀ। ਹਾਂ, ਕੀ ਕਹਿੰਦੀ ਹੈ ਹਰਸਿਮਰਤ ਕੌਰ? ਕਿੱਕਲੀ ਕਲੀਰ ਦੀ, ਗੱਪ ਸੁਖਬੀਰ ਦੀ, ਚਿੱਟਾ ਮੇਰੇ ਭਾਈ ਦਾ, ਬਾਰਡਰ ਤੋਂ ਮੰਗਾਈ ਦਾ, ਖੁੱਲਾ ਵਰਤਾਈ ਦਾ, ਦੱਸੋ ਕਿੰਨਾ ਚਾਹੀਦਾ? ਨਹੀਂ ਘਬਰਾਈ ਦਾ, ਮੰਗੇ ਕੋਈ ਨੌਕਰੀ ਡਾਂਗਾ ਨਾ ਕਟਾਈ ਦਾ, ਚਿੱਟਾ ਗਲੀ ਗਲੀ ਐ, ਸਰਕਾਰ ਨਾਲ ਰਲੀ ਐ, ਚਿੱਟਾ ਸਾਡਾ ਲਹੂ ਵੇ, ਮੈਂ ਬਾਦਲਾਂ ਦੀ ਬਹੂ ਵੇ।